ਭਗਵੰਤ ਮਾਨ ਸੁਖਪਾਲ ਖੈਰਾ ਦੇ ਧੂਆਂ ਧਰ ਚੋਣ ਪ੍ਰਚਾਰ ਤੋਂ ਇੰਨਾ ਜ਼ਿਆਦਾ ਡਰ ਗਿਆ ਕਿ ਉਸ ਨੇ ਸੁਖਪਾਲ ਖੈਰਾ ਤੇ ਰਾਤੋਂ ਰਾਤ ਜਹੀ ਵੱਡੀ ਕਾਰਵਾਈ ਕਰ ਦਿੱਤੀ ਕਿ ਵੋਟਾਂ ਤੋਂ ਪਹਿਲਾਂ ਹੀ ਸਭ ਕੁਝ ਬੰਦ ਹੋ ਗਿਆ ਖੈਰਾ ਦਾ WhatsApp ਐਪ ਹੀ ਬੰਦ ਕਰ ਦਿੱਤਾ ਇਹ ਕਹਿਣਾ ਕਾਂਗਰਸ ਉਮੀਦਵਾਰ ਸੁਖਪਾਲ ਖੈਰਾ ਦਾ ਜਿਨ੍ਹਾਂ ਨੇ ਵੀਡੀਓ ਪਾ ਕੇ ਆਮ ਆਦਮੀ ਪਾਰਟੀ ਨੂੰ ਤਿੱਖੇ ਸੁਰਾਂ ਨਾਲ ਬੋਲਦਿਆਂ ਤਤਿਆਂ ਤਤਿਆਂ ਸੁਣਾ ਦਿੱਤੀਆਂ ਤੇ ਕਿਹਾ ਕਿ ਅਸੀਂ ਆਜ਼ਾਦ ਪੰਜਾਬ ਦੇ ਵਿੱਚ ਰਹਿ ਰਹੇ ਹਾਂ ਪਰ ਸੁਖਪਾਤ ਸਿੰਘ ਖਹਿਰਾਦਿਆ ਧੂਆਂ ਧਾਰ ਚੋਣ ਪ੍ਰਚਾਰ ਤੋਂ ਪੰਜਾਬ ਦਾ ਮੁੱਖ ਮੰਤਰੀ ਐਨਾ ਡਰ ਗਿਆ ਕਿ ਉਸ ਦੀ ਵਟਸਐਪ ਹੀ ਬੰਦ ਕਰ ਦਿੱਤੀ ਦੋਸਤੋ ਭਗਵੰਤ ਮਾਨ ਦੀ ਸਰਕਾਰ ਕੇਜਰੀਵਾਲ ਅਖੋਤੀ ਫਰਜੀ ਇਨਕਲਾਬੀ ਐਨੇ ਘਬਰਾ ਗਏ ਨੇ ਸਾਡੇ ਸੰਗਰੂਰ ਦੇ ਚੋਣ ਪ੍ਰਚਾਰ ਤੋਂ ਕਿ ਉਹਨਾਂ ਨੇ ਸ਼ਿਕਾਇਤਾਂ ਕਰ ਕਰਕੇ ਕਰ ਕਰਕੇ परसों शाम ਦਾ ਮੇਰਾ WhatsApp ਬੰਦ ਕਰਵਾ ਦਿੱਤਾ ਤੁਸੀਂ ਦੇਖ ਸਕਦੇ ਹੋ ਔਰ WhatsApp ਇੱਕ ਬਹੁਤ ਇੰਪੋਰਟੈਂਟ ਮਾਧਿਅਮ ਹੈ ਜਿਹਦੇ ਨਾਲ ਅਸੀਂ ਲੋਕਾਂ ਤੱਕ ਪਹੁੰਚਦੇ ਹਾਂ ਬਹੁਤ ਸਾਰੀ ਇਨਫੋਰਮੇਸ਼ਨ ਮੇਰੇ ਕੋਲ ਆਉਂਦੀ ਹੈ ਮੈਂ ਤਾਂ ਸਿਰਫ ਇਹ ਪੁੱਛਣਾ ਚਾਹੁੰਦਾ ਕਿ ਕੇਜਰੀਵਾਲ ਔਰ ਭਗਵੰਤ ਮਾਨ ਅਕਸਰ ਇਹ ਸਾਰੀਆਂ ਗੱਲਾਂ ਇਲਜ਼ਾਮ ਮੋਦੀ ਦੀ BJP ਸਰਕਾਰ ਤੇ ਲਾਉਂਦੇ ਨੇ ਇਸ ਦੇਸ਼ ਵਿੱਚ ਆਜ਼ਾਦੀ ਨਹੀਂ ਹੈ ਮੀਡੀਆ ਆਜ਼ਾਦ ਨਹੀਂ ਹੈ ਤੁਸੀਂ ਪੰਜਾਬ ਦੇ ਵਿੱਚ ਉਹ ਗਦਰ ਮਚਾਇਆ ਨਾ ਸਾਰਾ ਪੰਜਾਬ ਦਾ ਜਿਹੜਾ ਆਰਗੇਨਿਕ ਇੰਡੀਪੈਂਡੈਂਟ ਮੀਡੀਆ ਜਾਂਦਾ ਤੁਸੀਂ ਉਹਨਾਂ ਤੇ ਕੇਸ ਰਜਿਸਟਰ ਕਰਾ ਕੇ ਪਰਚੇ ਦਰਜ ਕਰਾ ਕੇ ਜਰਨਲਿਸਟਾਂ ਤੇ ਉੱਤੇ ਜਿਵੇਂ ਕਿ ਦਸਤਾਵੇਜ਼ ਵਾਲੇ ਤੇ ਪਿੱਛੇ ਰਜਿੰਦਰ ਟੱਗਰ ਤੇ ਕੀਤਾ ਅਤੇ ਉਹਨਾਂ ਦੇ ਸਾਰੇ ਅ ਅਕਾਊਂਟਸ ਬੰਦ ਕਰਾਏ ਫੇਸਬੁੱਕ ਤੇ ਟਵਿੱਟਰ ਤੇ ਇੰਸਟਾਗ੍ਰam ਤੇ ਔਰ ਹੁਣ ਤੁਸੀਂ ਇਸ ਉੱਜੀ ਹਰਕਤ ਤੇ ਆ ਗਿਓ ਕਿ ਤੁਸੀਂ ਹੁਣ ਸਾਡੇ ਆਪਣੇ ਵਿਰੋਧੀ ਦਾ WhatsApp ਵੀ ਬੰਦ ਕਰਾਤਾ ਮੇਰੇ ਕੋਲ ਮੇਰੀਆਂ ਬ੍ਰਾਡਕਾਸਟ ਲਿਸਟਾਂ ਸੀ ਮੈਂ ਮੀਡੀਆ ਤੱਕ ਨਹੀਂ ਪਹੁੰਚ ਸਕ ਰਿਹਾ ਮੇਰੇ ਕੋਲ 5000 ਆਦਮੀ ਦੇ ਗਰੁੱਪਸ ਬਣੇ ਹੋਏ ਨੇ ਜਿਹੜੇ ਬ੍ਰਾਡਕਾਸਟ ਲਿਸਟ ਜਿਹਦੇ ਨਾਲ ਮੈਂ ਸਾਰੀ ਆਊਟਰੀਚ ਮੇਰੀ ਆ ਉਹ ਪਰਸੋ ਸ਼ਾਮ ਦੀ ਬੰਦ ਪਹਿਲਾਂ ਮੈਂ ਸੋਚਿਆ ਕਿ ਰੂਟੀਨ ਆ ਸ਼ਾਇਦ ਦੁਬਾਰਾ ਚਲਾ ਦੇਣਗੇ ਅਸੀਂ ਈਮੇਲ ਵੀ ਕੀਤੀ ਅਸੀਂ ਉਹਨਾਂ ਨਾਲ ਕੰਟੈਕਟ ਵੀ ਕੀਤਾ ਲੇਕਿਨ ਮੇਰਾ WhatsApp ਉਹਨਾਂ ਨੇ ਫੋਰ ਅਨਨੋਨ ਰੀਜ਼ਨਸ ਕਿ ਸਾਡੀ ਪਾਲਿਸੀ ਦੇ ਮੁਤਾਬਕ ਤੁਹਾਡਾ WhatsApp ਨਹੀਂ ਚੱਲ ਰਿਹਾ ਇਹਨ ਇਲੈਕਸ਼ਨ ਦੇ ਪੋਲਿੰਗ ਤੋਂ 2 ਦਿਨ ਬੰਦ ਹੋਣ ਤੋਂ ਪਹਿਲਾਂ ਦਾ ਮਤਲਬ ਇਹਨਾਂ ਨੇ ਆਪਣੀ ਹਾਰ ਸਵੀਕਾਰ ਕਰ ਲਈ ਆ ਹੁਣ ਇਹਨੇ ਹਿੱਲ ਗਏ ਨੇ ਕਿ ਆਪਣੇ ਵਿਰੋਧੀਆਂ ਦੇ ਸੋਸ਼ਲ ਮੀਡੀਆ WhatsApp ਗਰੁੱਪਾਂ ਤੇ ਵੀ ਅਟੈਕ ਕਰਨਾ ਸ਼ੁਰੂ ਕਰਤਾ ਤੇ ਫਿਰ ਤੁਹਾਡੇ ਵਿੱਚ ਤੇ ਮੋਦੀ ਤੇ BJP ਤਾਨਾਸ਼ਾਜ਼ ਕੀ ਫਰਕ ਆ ਤੁਸੀਂ ਪਹਿਲਾਂ ਪਰਚਿਆਂ ਤੇ ਵੀ ਰੋਂਦੇ ਹੋ ਕਿ ED ਔਰ CBI ਹਮਾਰੇ ਕੋ ਝੂਠੇ ਪਰਚੇ ਕਰ ਰਹੀ ਆ ਤੁਸੀਂ ਪੰਜਾਬ ਦੇ ਵਿੱਚ ਝੂਠੇ ਪਰਚੇ ਨਹੀਂ ਕੀਤੇ ਤੁਸੀਂ ਭਾਈ ਅਮਰਿਤਪਾਲ ਸਿੰਘ ਖਾਲਸਾ ਤੇ NSA ਲਾ ਕੇ ਉਹਨਾਂ ਨੂੰ ਅਸਾਮਿਲਿਆ ਜ਼ਿਲ੍ਹਾ ਵਿੱਚ ਨਹੀਂ ਭੇਜਿਆ ਦੱਸਿਓ ਜਰਾ ਕਿਹਦੇ ਕੈਂਪ ਤੇ ਭੇਜਿਆ ਇਹ ਵੀ ਦੱਸੋ ਔਰ ਨਹੀਂ ਤੇ ਝੂਠ ਬੋਲਦਾ ਇਹ ਹੁਕਮ ਜਿਹੜੇ ਨੇ ਉਹ ਡੀਸੀ ਅਮਰਤਸਰ ਨੇ ਜਾਰੀ ਕੀਤੇ ਨਹੀਂ ਪੰਜਾਬ ਰਿਆਣਾ ਹਾਈ ਕੋਰਟ ਚੈਲੰਜ ਕੀਤਾ ਵਾ ਐਡੇ ਝੂਠੇ ਹੋ ਗਏ ਯਾਰ ਤੁਸੀਂ ਅੱਛਾ ਤੁਸੀਂ ਪਰਮਿੰਦਰ ਝੋਟੇ ਦੇ ਪਰਚਾ ਝੂਠਾ ਨਹੀਂ ਕਰਕੇ ਉਹਨੂੰ ਸੁਟਿਆ ਡਰਕਸ ਦੇ ਖਿਲਾਫ ਕੈਂਪੇਨ ਭਾਨੇ ਸਿੱਧੂ ਦੇ ਏਜੰਟਾਂ ਦੇ ਘਲਾ ਬੋਲ ਕੇ ਚਾਰ ਪਰਚੇ ਨਹੀਂ ਤੁਸੀਂ ਕੀਤੇ ਤੁਸੀਂ ਉਹ ਬੱਗੇ ਤੇ ਸਿਰਫ ਟਵੀਟ ਕਰਨ ਦੀ ਖਾਤਰ ਤੁਸੀਂ ਦਿੱਲੀ ਚ ਪੁਲਿਸ ਚੱਕਣ ਵਾਸਤੇ ਨਹੀਂ ਭੇਜੀ ਤੁਸੀਂ ਕੋਈ ਨੁਕਲ ਯੂਟਿਊਬਰ ਤੇ ਉਹਨੇ ਇੱਕ ਆਮ ਆਦਮੀ ਪਾਰਟੀ ਦੇ लवली ਯੂਨੀਵਰਸਿਟੀ ਦੇ ਐਮਪੀ ਦੇ ਖਿਲਾਫ ਇੱਕ ਯੂਟਿਊਬ ਤੇ ਪਾਈ ਵੀਡੀਓ ਕਿ ਤੁਸੀਂ ਉਹਨੂੰ ਜੰਮੂ ਜਾ ਕੇ ਪਰਚਾ ਦਰਜ ਕਰਕੇ ਚੱਕਰ ਨਹੀਂ ਪੇਚਿਆ ਆ ਤੁਹਾਡੇ ਸਾਹਮਣੇ ਬੈਠਾ ਖਹਿਰਾ ਕਿ ਤੁਸੀਂ ਮੇਰੇ ਤੇ ਪੰਜ ਪਰਚੇ ਛੁੱਟੇ ਨਹੀਂ ਕੀਤੇ ਜਦ ਤਿੰਨਾਂ 'ਚ ਮੈਨੂੰ ਤੁਸੀਂ ਅਰੈਸਟ ਨਹੀਂ ਕਰ ਸਕੇ ਕਿਉਂਕਿ ਮੈਨੂੰ ਐਂਟੀਸੀਪੇਟਿਵ ਬੇਲ ਮਿਲ ਜਾਂਦੀ ਸੀ ਫਿਰ ਤੁਸੀਂ ਭਗਵੰਤ ਉਹੀ ਚੱਕਿਆ ਕੇਸ 9 ਸਾਲ ਪੁਰਾਣਾ ਜਿਹਦੇ ਤੂੰ ਗਵਾਹੀ ਦਿੱਤੀ ਆ ਲੋਕਾਂ ਦੀ ਅਦਾਲਤ ਵਿੱਚ ਕਿ ਖਹਿਰੇ ਨਾਲ 2017 અમરਿੰਦਰ ਸਿੰਘ ਕਿਉਂਕਿ ਮੈਂ ਇੱਕ ਮਨਿਸਟਰ ਨੂੰ ਕਢਵਾਇਆ ਸੀ ਉਸ ਕੈਬਨਿਟ ਚੋਂ ਕਿ ਅਮਰਿੰਦਰ ਬਦਲਾਖੋਰੀ ਕਰ ਰਿਹਾ ਹੈ ਕਾਂਗਰਸ ਦੀ ਸਰਕਾਰ ਮੈਂ ਪਾਰਲੀਮੈਂਟ ਚਕੂੰਗਾ ਉਸੇ ਕੇਸ 'ਚ ਅਰੈਸਟ ਕਰ ਲਿਆ 4 ਮਹੀਨੇ ਤੇਰੀ ਅਗਨੀ ਠੰਡੀ ਹੋਈ ਦਿਲ ਦੀ ਨਫ਼ਰਤ ਦੀ ਭਾਵਨਾ ਫਿਰ ਤੁਸੀਂ ਜਦੋਂ ਮੇਰੀ ਬੇਲ ਹੋਣੀ ਸੀ 4 ਜਨਵਰੀ 2024 ਨੂੰ ਥਾਣਾ ਸੁਭਾਨਪੁਰ ਖਲਵਾਇਆ ਤੜਕੇ 2:10 ਮਿੰਟ ਤੇ ਪੰਜਵਾਂ ਪਰਚਾ ਦਰਜ ਕੀਤਾ ਜੇਲ੍ਹ ਚ ਰੱਖਣ ਉਹ ਯਾਰੋ ਤੁਹਾਡੇ ਤੇ ਮੋਦੀ 'ਚ ਫਰਕ ਕੀ ਹੈ ਤੁਸੀਂ ਪੰਜਾਬ ਦਾ ਉਹ ਬੁਰਾ ਹਾਲ ਕੀਤਾ ਪਿਛਲੇ 2 ਸਾਲ ਤੁਸੀਂ ਪਰਚੇ ਝੂਠੇ ਕੀਤੇ ਤੁਸੀਂ ਚਿੱਟਾ ਤੇ ਨਸ਼ੇ ਨਹੀਂ ਰੋਕ ਸਕੇ ਤੁਸੀਂ ਬੇਅਦਬਿਆਂ ਦਾ ਇਨਸਾਫ ਨਹੀਂ ਦੇ ਸਕੇ ਤੁਸੀਂ ਸਾਡੇ ਬੱਚੇ ਐਡੇ ਵੱਡੇ ਪੱਦਰ ਤੇ ਵਿਦੇਸ਼ਾਂ ਜਾ ਰਹੇ ਤੁਸੀਂ ਉਹਨਾਂ ਨੂੰ ਰੋਕ ਨਹੀਂ ਸਕੇ ਤੁਸੀਂ ਆ ਖੋਤੀ ਨੌਕਰੀਆਂ ਕਹਿੰਦੇ ਉਹ ਸਾਰੀਆਂ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਦੇ ਲੋਕ ਲੈ ਗਏ ਔਰ ਤੁਸੀਂ ਭਗਵਾਨਪਤਮਾਨ ਕਹਿੰਦਾ ਕਿ ਮੈਂ 40000 ਨੌਕਰੀ ਦੇ 2 ਸਾਲ ਦਿੱਤੀ ਆ ਇਹ ਵੀ ਦੱਸੋ 2 ਸਾਲ ਵਿੱਚ ਕਿੰਨੇ ਮੁਲਾਜ਼ਮ ਰਿਟਾਇਰ ਹੋਏ ਨੇ ਨੌਕਰੀਆਂ 40000 50000 ਮੁਲਾਜ਼ਮ 2 ਸਾਲਾਂ ਚ ਰਿਟਾਇਰ ਪ੍ਰਣਾਲਾ ਉੱਥੇ ਦਾ ਉੱਥੇ ਤੁਸੀਂ ਮੁਲਾਜ਼ਮਾਂ ਦਾ ਡੀਏ ਦੀਆ ਕਿਸ਼ਤਾਂ ਨਹੀਂ ਦੇ ਸਕੇ ਤੁਸੀਂ ਮੁਲਾਜ਼ਮਾਂ ਨੂੰ ਠੀਕ ਟਾਈਮ ਸੇ ਤਨਖਾਹ ਨਹੀਂ ਦੇ ਸਕਦੇ ਤੁਸੀਂ ਪੰਜਾਬ ਦੇ ਮੁਲਾਜ਼ਮਾਂ ਨੂੰ 6ਵੇਂ ਵਿੱਤ ਕਮਿਸ਼ਨ ਦੇ ਅਨੁਸਾਰ ਉਹਦਾ ਏਰੀਅਰਸ ਨਹੀਂ ਦਿੱਤੇ ਤੁਸੀਂ 올ਡ ਪੈਨਸ਼ਨ ਸਕੀਮ ਝੂਠ ਬੋਲ ਕੇ ਇੱਕ ਨੋਟੀਫਿਕੇਸ਼ਨ ਕੱਢਤੀ ਹਿਮਾਚਲ ਦੀ ਇਲੈਕਸ਼ਨ ਵੇਲੇ ਉਹ ਨੋਟੀਫਿਕੇਸ਼ਨ ਕੇ ਲਈ ਕਾਗਜ਼ ਤੇ ਰਹਿ ਗਈ ਤੁਸੀਂ 올ਡ ਪੈਨਸ਼ਨ ਸਕੀਮ ਨਹੀਂ ਲਾਗੂ ਕਰ ਸਕੇ ਤੁਸੀਂ ਪੈਨਸ਼ਨਰਸ ਦੇ ਪੈਸੇ ਨਹੀਂ ਦੇ ਸਕੇ ਸਾਡੇ ਅੱਜ ਵੀ 1.5 ਲੱਖ ਤੋਂ ਜ਼ਿਆਦਾ EMPLOYEES ਕੰਟਰੈਕਟ ਬੇਸਿਸ ਤੇ ਕਰ ਰਹੇ ਨੇ ਔਰ ਸੀਵਰੇਜ ਵਾਲੇ ਜਿਹੜੇ ਸਾਫ਼ ਕਰਦੇ ਨੇ ਸਫਾਈ ਕਰਮਚਾਰੀ ਉਹ ਮੇਰੇ ਕੋਲ ਆਏ ਸਭ ਤੋਂ ਗਰੀਬ ਤਬਕਾ ਉਹ 25 ਸਾਲ ਤੋਂ ਲਗਾਤਾਰ ਸੀਵਰੇਜ ਸਾਫ਼ ਕਰ ਰਹੇ ਨੇ ਉਹਨਾਂ ਨੂੰ ਤੁਸੀਂ ਪੱਕੇ ਨਹੀਂ ਕਰ ਸਕੇ ਉਹ ਮਹਿਜ਼ 12000 ਰੁਪਏ ਤੇ ਸਾਰੇ ਸ਼ਹਿਰਾਂ ਦਾ ਪਿੰਡਾਂ ਦਾ ਗੰਦ ਸਾਫ਼ ਕਰਦੇ ਨੇ ਉਹ ਮਤ ਝੂਠ ਬੋਲੋ ਪੰਜਾਬ ਦੇ ਵਿੱਚ ਆ ਕੇ ਤੁਹਾਡਾ ਸਿਹਤ ਦਾ ਮਾਡਲ ਫਲੌਪ ਜਿਹੜੇ ਵੇ ਦਾ ਹਸਪੀਟਲ ਦਿਖਾਤਾ 52 ਦਾ ਸਟਾਫ ਡਾਕਟਰਸ ਫਾਰਮਾਸਿਸਟ ਨਰਸਸ ਦਾ ਹਾਂ ਉੱਥੇ 24 ਕੇ 25 50% ਸਟਾਫ ਹੈ ਨਹੀਂ ਸਕੂਲਾਂ ਦਾ ਮਾਡਲ ਤੁਹਾਡਾ ਦਿਖਾਤਾ ਸੰਗਰੂਰ ਦੇ 50% ਤੋਂ ਉੱਤੇ ਸਕੂਲਾਂ ਵਿੱਚ ਪ੍ਰਿੰਸੀਪਲ ਦੀਆਂ ਪੋਸਟਾਂ ਖਾਲੀ ਪਈਆਂ ਨੇ ਔਰ ਮਲੇਰਕੋਡਲਾ ਜ਼ਿਲ੍ਹਾ ਜਿਹੜਾ ਬਣਾਇਆ ਹਲੇ ਉੱਥੇ ਤੁਸੀਂ ਕੋਈ ਰੈਗੂਲਰ ਅ ਡਿਸਟ੍ਰਿਕਟ ਐਜੂਕੇਸ਼ਨ ਆਫਸਰ ਨਹੀਂ ਲਾ ਸਕੇ ਕਿਸੇ ਪ੍ਰਿੰਸੀਪਲ ਨੂੰ ਉਹਦਾ ਆਫੀਸ਼ਲ ਚਾਰਜ ਦਿੱਤਾ ਹੋਇਆ ਵਾ ਕਿਉਂ ਝੂਠ ਬੋਲ ਬੋਲ ਕੇ ਇਸ਼ਤਿਹਾਰ ਲਵਾ ਲਵਾ ਕੇ ਸਾਡੇ ਪੰਜਾਬ ਦਾ ਬੇੜਾ ਘਰ ਕਰ ਦਿੱਤਾ ਔਰ ਇੱਥੇ ਤੁਸੀਂ ਕਿਸੇ ਬੰਦੇ ਨੂੰ ਇਨਸਾਫ ਨਹੀਂ ਦੇ ਸਕੇ ਤੁਹਾਡੇ ਨਾਲ ਦਾ ਮੈਂ ਕਹਿੰਦਾ ਕਿ ਮਿਸਲੀਡਿੰਗ ਪਾਰਟੀ ਜ਼ਿੰਦਗੀ ਚ ਨਹੀਂ ਦੇਖੀ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਚਲਦੇ ਨੇ ਕਹਿੰਦੇ ਸੀ ਸਾਦੇ ਜੇ ਬੰਦੇ ਆ ਲਵਲੀ ਯੂਨੀਵਰਸਿਟੀ ਦੇ ਮਾਲਕ ਨੂੰ 25000 ਕਰੋੜ ਦੇ ਬੰਦੇ ਨੂੰ ਐਮਪੀ ਬਣਾ ਦਿੱਤਾ ਰਾਜ ਸਭਾ ਦਾ ਔਰ ਇੱਕ ਬਣਾਤਾ ਸੰਜੀਵ अरोड़ा ਲੁਧਿਆਣੇ ਦਾ ਕਦੀ ਸੁਣਿਆ ਹੀ ਨਹੀਂ ਕੋਣ ਆ ਬੰਦੇ ਕਿੱਥੇ ਰਹਿੰਦੇ ਨੇ ਦੋ ਬਣਾਤੇ ਗੈਰ ਪੰਜਾਬੀ ਸੰਦੀਪ ਪਾਟਕ ਤੇ ਆ ਰਗਵ ਛੱਡਾ ਤੇ ਖੈਰਾ ਬਾਹਰਲਾ ਹੋ ਗਿਆ ਤੇ ਇਹ ਅੰਦਰਲੇ ਹੋਗੇ ਤੁਹਾਡੇ ਖੈਰਾ ਪੰਜਾਬ ਲਈ ਲੜੇ ਹਰ ਥਾਂ ਪਹੁੰਚੇ ਜੇਲਾ ਕੱਟੇ ਅਸੀਂ ਬਾਹਰ ਦੇ ਤਿਆਰ ਰਗਵ ਛੱਡਾ ਤੇ ਸੰਦੀਪ ਪਾਟਕ ਇਹ ਤੁਹਾਡੇ ਅੰਦਰਲੇ ਹੋਗੇ ਬਸ ਇਹੀ ਦੱਸਣਾ ਸੀਗਾ ਤੁਸੀਂ ਸਾਰੇ ਕੇਚਰੀਵਾਲ ਦੇ ਬੱਚੇ ਹੋ ਜਿਹੋ ਜੀ ਕੋਕੋ ਉਹੋ ਜੇ ਕੋਕੋ ਦੇ ਬੱਚੇ ਤੁਸੀਂ ਸ਼ਰਾਬ ਘਟਾਲੇ ਵਿੱਚ ਹਜ਼ਾਰਾਂ ਕਰੋੜਾਂ ਦੇ ਸਕੈਂਦਿਤ ਫਸੇ ਹੋਏ ਹੋ ਦਿੱਲੀ 'ਚ ਲੱਖ ਕਈ ਜੋ ਕੱਟੜ ਇਮਾਨਦਾਰ ਸੁਪਰੀਮ ਕੋਰਟ ਨੇ ਜਵਾਨਤਾ ਦੇ ਚੈੱਕ ਕੀਤੀਆਂ ਤੁਹਾਡੀਆਂ ਕਿ ਜਿਲੀਵਾਲ ਇੱਕ ਤਰੀਕ ਤੱਕ ਬਾਹਰ ਇੰਟਰਮ ਮਿਲਤੇ ਹੈ ਔਰ ਜਦੋਂ ਪੰਜਾਬ ਦਾ ਸ਼ਰਾਬ ਘਟਾਲੇ ਦੀ ਜਾਂਚ ਹੋਵੇਗੀ ਸਾਰੇ ਫੜੇ ਜਾਣਗੇ ਸਾਰੇ ਫੜੇ ਜਾਣਗੇ ਵਿੱਚੇ ਚੀਮਾ ਵਿੱਚੇ ਭਗਵੰਤ ਸੋ ਉਹ ਕੀ ਕਹਿੰਦੇ ਆ ਜਦੋਂ ਦੂਜਿਆਂ ਲਈ ਤੁਸੀਂ ਟੋਆ ਪੱਟਦੇ ਹੋ ਉਹਦੇ ਚ ਡਿੱਗਣਾ ਹੀ ਡਿੱਗਣਾ ਜੋ ਪੀਜੋਗੇ ਉਹੀ ਵੱਡੋਗੇ ਮੇਰੇ ਵੀਰੋ ਇਸ ਲਈ ਪੰਜਾਬ ਨਿਵਾਸੀਆਂ ਨੂੰ ਮੇਰੀ ਬੇਨਤੀ ਲਾਸਟ ਮਿੰਟ ਅਪੀਲ ਹੈ ਕਿ ਇਸ ਤਰ੍ਹਾਂ ਦੇ ਫਰਜ਼ੀ ਇਨਕਲਾਬੀਆਂ ਤੋਂ ਜਿਨ੍ਹਾਂ ਨੇ ਸਿਰਫ ਫੋਟੋਆਂ ਟੰਗੀਆਂ ਸ਼ਹੀਦ ਭਗਤ ਸਿੰਘ ਦੀਆਂ ਤੇ ਬਾਬਾ ਸਾਹਿਬ ਅੰਬੇਦਕਰ ਦੀਆਂ ਅਗਰ ਉਹ ਜਿੰਦੇ ਹੁੰਦੇ ਤਾਂ ਰੋ ਰਹੇ ਹੁੰਦੇ ਯਾਰ ਕਿ ਸਾਡਾ ਨਾਮ ਇਸਤੇਮਾਲ ਕਰ ਰਹੇ ਆ ਅੱਜ ਸਾਡੇ ਨਾਲ ਸ਼ਹੀਦ ਭਗਤ ਸਿੰਘ ਦੀਆ ਦਾ ਪਰਿਵਾਰ ਜਿਹੜਾ ਹੈ ਉਹਦੀਆਂ ਭਤੀਜੀਆਂ ਉਹਦੀਆਂ ਅੱਗੇ ਭਤੀਜੀਆਂ ਉਹ ਸਾਨੂੰ ਅੱਜ ਜੁਆਇਨ ਕਰ ਰਹੇ ਨੇ ਰੂਟ ਸ਼ੋਅ ਭਵਾਨੀਗੜ੍ਹ ਤੋਂ ਜਿਹੜਾ ਹੁਣ ਸ਼ੁਰੂ ਹੋਣ ਵਾਲਾ ਸਾਡਾ ਮੈਂ ਉੱਥੇ ਪਹੁੰਚ ਚੱਲਿਆ ਵਾਂ ਮੇਰੀ ਸਭ ਨੂੰ ਅਪੀਲ ਹੈ ਕਿ ਅੱਜ ਦੇ ਰੂਟ ਸ਼ੋਅ ਨੂੰ ਕਾਮਯਾਬ ਕਰੋ ਸਾਡਾ ਭਲੱਤ ਵਿੱਚ ਹੀ ਰੂਟ ਸ਼ੋਅ ਨਿਕਲਣ ਲੱਗਿਆ ਵਾ ਉੱਥੇ ਵੀ ਪਲੀਜ਼ ਪੱਥ ਵਾਲਿਆਂ ਨੂੰ ਅਪੀਲ ਹੈ ਕਿ ਤੁਸੀਂ ਉੱਥੇ ਪਹੁੰਚੋ ਐਸਐਸ ਪੈਲੇਸ ਬੇਗੋਵਾਲ ਵਿੱਚ ਤੇ ਤੇ ਸਰੂਰ ਲੋਕ ਸਭਾ ਦੇ ਸਮੂਹ ਨੌਜਵਾਨਾਂ ਨੂੰ ਸਾਰੇ ਗੈਰਤਮੰਦ ਖਲਾਕੀ ਬੰਦਿਆਂ ਨੂੰ ਕਾਂਗਰਸ ਦੇ ਕੇਡਰ ਨੂੰ ਅਤੇ ਦੂਜੀਆਂ ਪਾਰਟੀਆਂ ਜਿਨ੍ਹਾਂ ਨੇ ਮੇਰੇ ਤੇ ਬਹੁਤ ਸਿਰ ਤੇ ਹੱਥ ਰੱਖਿਆ ਕਈਆਂ ਨੇ ਕਿਹਾ ਕਿ ਅਸੀਂ ਕਾਂਗਰਸ ਨੂੰ ਜ਼ਿੰਦਗੀ ਚ ਵੋਟ ਨਹੀਂ ਪਾਈ ਪਰ ਤੇਨੂੰ ਅਸੀਂ ਜ਼ਰੂਰ ਵੋਟ ਪਾਵਾਂਗੇ ਚੰਗੇ ਚੰਗੇ ਅੰਮ੍ਰਿਤਧਾਰੀ ਭੀਮੀਆਂ ਬੰਦੇ ਬਜ਼ੁਰਗ ਸੋ ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ ਸਾਡਾ ਕੈਂਪੇਨ ਚ ਤੁਸੀਂ ਬਹੁਤ ਜ਼ਿਆਦਾ ਸਾਥ ਦਿੱਤਾ બસ ਪਰਸੋਂ ਨੂੰ ਵੋਟ ਪਾ ਕੇ ਇਸ ਕੈਂਪੇਨ ਨੂੰ ਸਿਰੇ ਚੜਾ ਦਿਓ ਔਰ ਮੇਰਾ 3 ਨੰਬਰ ਤੇ EVM ਦੇ ਉੱਤੇ ਨਿਸ਼ਾਨ ਹੈ 3 ਨੰਬਰ ਤੇ ਬਟਨ ਦਬਾਉਗੇ ਤਾਂ ਮੈਂ ਤੁਹਾਡਾ ਜੋ ਸੰਗਰੂਰ ਦੇ ਮੁੱਦੇ ਨੇ ਔਰ ਪੰਜਾਬ ਦੇ ਪੱਖ ਦੇ ਮੁੱਦੇ ਨੇ ਬੰਦੀ ਸਿੰਘਾਂ ਦੇ ਸੰਗਰੂਰ ਵਿੱਚ ਕੈਂਸਰ ਬਹੁਤ ਜ਼ਿਆਦਾ ਹੈ ਸੰਗਰੂਰ ਦੇ ਵਿੱਚ ਵਾਟਰ ਟੇਬਲ ਬਹੁਤ ਰਿਸਟ ਸੀਟ ਕਰ ਗਿਆ ਸੰਗਰੂਰ ਦੇ ਵਿੱਚ ਕਿਸਾਨ ਤੇ ਖੇਤ ਮਜ਼ਦੂਰ ਆਤਮ ਹੱਤਿਆ ਕਰ ਰਹੇ ਨੇ ਕਰਜ਼ੇ ਦੀ ਮਾਰ ਚੱਲ ਰਹੇ ਨੇ ਇਸ ਕਰਕੇ ਆਓ ਆਪਾਂ ਸਾਰੇ ਮਿਲ ਕੇ ਪਾਰਟੀਆਂ ਤੋਂ ਉੱਤੇ ਉੱਠ ਕੇ ਕਿਉਂਕਿ ਮੈਂ ਜ਼ਿੰਦਗੀ ਚ ਪਾਰਟੀਆਂ ਦੇ ਉੱਤੇ ਉੱਠ ਕੇ ਕੰਮ ਕੀਤਾ ਮੈਂ ਉਮੀਦ ਕਰਦਾ ਕਿ ਸਾਰੇ ਤੁਸੀਂ ਮੈਨੂੰ ਪਰਸੋਂ ਨੂੰ ਮੇਰੇ ਚੋਣ ਨਿਸ਼ਾਨ ਹੱਥ ਪੰਜੇ ਤੇ ਵੋਟ ਪਾ ਕੇ ਇੱਥੇ ਵੀ ਕਾਮਯਾਬ ਕਰੋਗੇ ਤੇ ਭਲੱਥ ਵਿੱਚ ਵੀ ਚੋਣ ਨਿਸ਼ਾਨ ਹੱਥ ਪੰਜੇ ਤੇ ਜਮਨੀ ਗੋਮਰ ਨੂੰ ਹੁਸ਼ਾਰਪੁਰ ਦੀ ਲੋਕ ਸਭਾ ਕੈਂਡੀਡੇਟ ਨੂੰ ਵੀ ਕਾਮਯਾਬ ਕਰੋਗੇ ਮੇਰੇ ਨਾਲ ਜੋੜਨ ਵਾਸਤੇ ਤੁਹਾਡਾ ਬਹੁਤ ਸ਼ੁਕਰੀਆ ਕਿਰਪਾ ਕਰਕੇ ਇਸ ਨੂੰ ਮੈਕਸਿਮਮ ਸ਼ੇਅਰ ਕਰਨਾ ਪਰ ਇੱਕ ਵਾਰ ਫਿਰ ਤੁਸੀਂ ਸਕਰੀਨ ਸ਼ਾਟ ਦੇ ਸਕਦੇ ਹੋ ਕਿ ਮੇਰਾ ਵਟਸਐਪ ਜਿਹੜਾ ਹੈ ਉਹ ਇਹਨਾਂ ਨੇ ਬੰਦ ਕਰਵਾ ਦਿੱਤਾ ਸ਼ਿਕਾਇਤਾਂ ਕਰਕੇ ਸਪੈਮ ਵਗੈਰਾ ਜੋ ਵੀ ਕਰਦੇ ਨੇ ਸ਼ਿਕਾਇਤਾਂ ਇਹਨਾਂ ਨੇ ਬੰਦ ਕਰਵਾਤਾ ਪਰ ਚਲੋ ਕੋਈ ਗੱਲ ਨਹੀਂ ਕਿ ਮੈਂ ਤਾਂ ਕੋਈ ਸ਼ਿਕਾਇਤ ਵੀ ਨਹੀਂ ਕੀਤੀ ਕਿਤੇ ਲੋਕ ਸਭਾ ਵਿੱਚ ਇਹਨਾਂ ਨੇ ਬਹੁਤ ਸਰਕਾਰੀ ਤੰਤਰ ਵਰਤਿਆ ਸਾਡੇ ਸਰਪੰਚਾਂ ਤੇ ਬਲੌਕ ਸੰਧੀਆਂ ਦੇ ਗळा 'ਚ ੱੱਕੇ ਨਾਲ ਪਟੇ ਪਾਏ ਪਰ ਅੰਦਰੋਂ ਸਾਡੇ ਨਾਲ ਹੀ ਨੇ ਔਰ ਵੋਟਾ ਅਕਾਲਪੁਰ ਭਾਈ ਗੁਰੂ ਦੀ ਕਿਰਪਾ ਨਾਲ ਬਹੁਤ ਵੱਡੇ ਪੱਧਰ ਦੇ ਉੱਤੇ ਵੋਟ ਪਈ ਗਈ ਮੈਨੂੰ ਇੱਕ ਵੀ ਕੈਂਪੇਨ ਵਿੱਚ ਨੈਗੇਟਿਵ ਕਮੈਂਟ ਨਹੀਂ ਆ ਇੱਕ ਵੀ ਕੈਂਪੇਨਸ ਨੈਗੇਟਿਵ ਕਿਸੇ ਨੇ ਕੋਈ ਗੱਲ ਨਹੀਂ ਕੀਤੀ ਕਿਸੇ ਨੇ ਮੈਨੂੰ ਪਿੰਡਾਂ 'ਚ ਗਿਆ ਨੂੰ ਮੈਂ 400 ਸਵਾ 400 ਪ੍ਰਿੰਟ ਘੁੰਮ ਲਿਆ 583 ਚੋਂ ਕਿਸੇ ਇੱਕ ਵਿਅਕਤੀ ਨੇ ਨੇ ਕਿਹਾ ਕਿ ਖੈਰਾ ਸਾਹਿਬ ਤੁਸੀਂ ਕਿਤੇ ਬਾਹਰੋਂ ਆਏ ਹੋ ਉਹਨਾਂ ਨੇ ਮੈਨੂੰ ਆਪਣਾ ਪੁੱਤ ਆਪਣਾ ਭਰਾ ਕਹਿੰਿਆ ਨੇ ਆਪਣਾ ਬਜ਼ੁਰਗ ਸਮਝ ਕੇ ਮੈਨੂੰ ਜਿਹੜੀਆਂ ਵੋਟਾਂ ਪਾਉਣੀਆਂ ਨੇ ਉਹਦਾ ਦੇਣ ਮੈਂ ਤੁਹਾਨੂੰ ਨਹੀਂ ਦੇ ਸਕਦਾ ਤੁਹਾਡਾ ਪਿਆਰ ਮੇਰੇ ਸਿਰ ਤੇ ਕਰਜ਼ਾ ਹੋਵੇਗਾ ਇਸ ਕਰਜ਼ੇ ਨੂੰ ਮੈਂ ਕੰਮਾਂ ਦੀ ਸ਼ਕਲ ਵਿੱਚ ਪਾਰਲੀਮੈਂਟ ਪਹੁੰਚ ਕੇ ਮੈਂ ਤੁਹਾਨੂੰ ਸਾਰਾ ਕੰਮਾਂ ਦੀ ਸ਼ਕਲ ਵਿੱਚ ਵਿਆਜ ਸਮੇਤ ਇਹ ਕਰਜ਼ਾ ਮੋੜਨ ਨੂੰ ਵਚਨਬੱਧ ਆ ਤੁਹ ਮਿਲਦੇ ਆ ਪਵਾਨੀਗੜ ਦੇ ਰੋਡ ਸ਼ੋਅ ਵਿੱਚ ਹੁਣੇ 10 ਮਿੰਟ ਚ ਮੈਂ ਉੱਥੇ ਪਹੁੰਚ ਜਾਣਾ ਆਓ ਸਾਰੇ ਉੱਥੇ ਮਿਲ ਕੇ ਆਪਾਂ ਅੱਜ ਦਾ ਅਖੀਰਲੇ ਦਿਨ ਦਾ ਕੈਂਪੇਨ ਨੂੰ ਕੰਪਲੀਟ ਕਰ ਦਈਏ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਅਗਰ ਅੱਛੇ ਲੱਗੀਆਂ ਗੱਲਾਂ ਤਾਂ ਇਹਨੂੰ ਸ਼ੇਅਰ ਕਰ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਸੋ ਦਾਅਵਾ ਇਹ ਹੈ ਕਿ ਲੋਕ ਸਭਾ ਚੋਣ ਦੇ ਮੱਦੇਨਜ਼ਰ ਹਰ ਇੱਕ ਸਿਆਸੀ ਉਮੀਦਵਾਰ ਦੇ ਵੱਲੋਂ ਆਪਣਾ ਚੋਣ ਪ੍ਰਚਾਰ ਤੇਜ਼ੀ ਦੇ ਨਾਲ ਕੀਤਾ ਜਾ ਰਿਹਾ ਹੈ। ਉੱਥੇ ਹੀ ਜੇਕਰ ਸੋਸ਼ਲ ਮੀਡੀਆ ਦੀ ਗੱਲ ਕੀਤੀ ਜਾਵੇ ਤਾਂ ਸੋਸ਼ਲ ਮੀਡੀਆ ਦੇ ਹਰ ਇੱਕ ਐਪ ਦੇ ਉੱਤੇ ਵੀ ਉਮੀਦਵਾਰਾਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਪਰ ਸੁਖਪਾਲ ਖੈਰਾ ਦਾ WhatsApp ਬੰਦ ਹੋਣ ਤੇ ਉਸ ਨੇ ਸਰਕਾਰ ਦੇ ਖਿਲਾਫ ਆਪਣੀ ਨਾਰਾਜ਼ਗੀ ਜ਼ਾਹਿਰ ਕੀਤੀ ਹੈ। ਹਕੀਕਤ ਟੀਵੀ ਪੰਜਾਬੀ ਲਈ ਬਿਊਰੋ ਰਿਪੋਰਟ